ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੁਰੂ ਪਾਤਸ਼ਾਹ ਨੇ ਸਾਨੂੰ ਜੋ ਅਨਮੋਲ ਖਜ਼ਾਨੇ ਦਿੱਤੇ, ਜਿਹਦੇ ਨਾਲ ਸਾਡਾ ਜੀਵਨ ਆ ਤੇ ਜਿਹਦੇ ਨਾਲ ਸਾਡਾ ਭਵਿੱਖ ਆ। ਅਸੀਂ ਗੁਰੂ ਚਰਨਾਂ 'ਚ ਅਰਦਾਸਾਂ
ਕਰਕੇ ਆਪਣੇ ਬੱਚੇ ਲੈਂਦੇ ਹਾਂ। ਸੋ ਉਹਨਾਂ ਦਾ ਜੀਵਨ ਕਾਹਦੇ ਨਾਲ ਆ? ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ। ਇਹ ਸਾਡਾ ਫੰਡਾਮੈਂਟਲ ਰਾਈਟ ਆ, ਜਿਉਣ ਦਾ ਹੱਕ ਆ, ਰਾਈਟ ਟੂ ਲਿਵ। ਕੋਈ ਵੀ ਸਰਕਾਰ ਹੋਵੇ, ਉਹਨੇ ਹਰ ਨਾਗਰਿਕ ਦੇ ਕੋਲ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਦੇਣਾ। ਪਰ ਅਫਸੋਸ ਆ ਕਿ ਇਹ ਚੀਜ਼ਾਂ ਹੁਣ ਤੱਕ ਸਾਨੂੰ ਉਪਲਬਧ ਨਹੀਂ ਹੋਈਆਂ। ਸਾਡੇ ਅੰਮ੍ਰਿਤ ਵਰਗੇ ਪਾਣੀ, ਦਰਿਆ, ਬੁੱਢਾ ਦਰਿਆ ਜਿਹੜਾ ਸੀ, ਉਹ ਗੰਦਾ ਨਾਲਾ ਬਣਾ ਦਿੱਤਾ। ਚਾਹੇ ਉਹ ਇੰਡਸਟਰੀਅਲ ਵੇਸਟ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੀ ਵੇਸਟ ਹੋਵੇ। ਉਹ ਚਿੱਟੀ ਵੇਈਂ ਜਿਹੜੀ ਈ ਗ੍ਰੇਡ ਜਿਹੜੀ ਹੈ, ਇਸ ਵੇਲੇ ਵੀ ਈ ਗ੍ਰੇਡ ਵਗ ਰਹੀ ਹੈ। ਉਹ ਸਾਰੇ ਦਾ ਸਾਰਾ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਸਿੱਧੇ ਰੂਪ ਵਿੱਚ ਵੀ ਪੀਂਦੇ ਆ ਤੇ ਅਸਿੱਧੇ ਰੂਪ ਵਿੱਚ ਵੀ ਰਿਚਾਰਜ ਹੋ ਰਿਹਾ। ਸੋ ਅਸੀਂ ਲੰਬੇ ਸਮੇਂ ਤੋਂ 1999 ਦੇ ਵਿੱਚ ਅਸੀਂ ਆਪਣੇ ਪਿੰਡ ਵਿੱਚ ਸੀਵਰੇਜ ਸਿਸਟਮ ਪਾ ਕੇ ਉਹ ਪਾਣੀ ਨੂੰ ਟਰੀਟ ਕਰਕੇ ਖੇਤੀ ਨੂੰ ਲਾਉਣ ਯੋਗ ਬਣਾਇਆ 1999 'ਚ। ਅੱਜ ਤੱਕ ਉਹ ਸੀਚੇਵਾਲ ਦਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗ ਰਿਹਾ। ਸੁਲਤਾਨਪੁਰ ਦਾ 13 ਕਿਲੋਮੀਟਰ 'ਚ ਲੱਗ ਰਿਹਾ, ਤੇ ਜਲੰਧਰ ਦਾ ਕਿਉਂ ਨਹੀਂ ਲੱਗ ਰਿਹਾ, ਲੁਧਿਆਣੇ ਦਾ ਕਿਉਂ ਨਹੀਂ ਲੱਗ ਰਿਹਾ, ਬਰਨਾਲੇ ਦਾ ਕਿਉਂ ਨਹੀਂ ਲੱਗ ਰਿਹਾ, ਮੁਕਤਸਰ ਦਾ ਕਿਉਂ ਨਹੀਂ ਲੱਗ ਰਿਹਾ?
ਕਿਉਂ ਇਹ ਪਾਣੀ ਜਾ ਰਿਹਾ? ਇਹਦੇ ਉੱਤੇ ਅਸੀਂ ਲੰਬੀ ਲੜਾਈ ਲੜ ਰਹੇ ਹਾਂ, ਜਿਹਦੇ ਵਿੱਚ ਪਹਿਲਾਂ ਸਰਕਾਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ 2017 ਤੋਂ ਲੈ ਕੇ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜੀ ਕਮੇਟੀ ਬਣਾਈ, ਉਹਦੇ ਮੈਂਬਰ ਦੇ ਤੌਰ ਦੇ ਉੱਤੇ 250 ਕਰੋੜ ਤੋਂ ਵੱਧ ਜੁਰਮਾਨਾ ਜਿਹੜਾ ਹੈ ਉਹ ਸਰਕਾਰ ਨੂੰ ਹੋ ਚੁੱਕਾ। ਪਹਿਲੀ ਰਿਪੋਰਟ ਜਿਹੜੀ ਦਿੱਤੀ ਸੀ, 50 ਕਰੋੜ ਰੁਪਈਆ ਸਰਕਾਰ ਨੂੰ ਜੁਰਮਾਨਾ ਹੋਇਆ ਸੀ। ਦੂਸਰੀ ਤੋਂ ਉਹ ਗੜਬੜ ਹੋ ਚੱਲੀ, ਫਿਰ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਗਏ ਤੇ ਉਹਨਾਂ ਨੇ ਉਹ ਕਮੇਟੀ ਭੰਗ ਕਰਕੇ ਤੇ ਉਹਦੇ ਜਿਹੜੇ ਮੁਖੀ ਸੀ justice Pritampal Singh, justice chief secretary retired Shri Subodh Agarwal, Babu Ram, ਇਹ ਤੇ ਅਸੀਂ ਉਹਦੇ ਮੈਂਬਰ ਬਣੇ। ਸੋ ਉਹ ਜਿਹੜੀਆਂ ਰਿਪੋਰਟਾਂ, ਚਾਹੇ ਉਹ ਸੋਲਿਡ ਵੇਸਟ ਦੀਆਂ, ਚਾਹੇ ਉਹ ਲਿਕੁਇਡ ਵੇਸਟ ਦੀਆਂ, ਜਿਹੜੀਆਂ 21 ਤੱਕਰ ਕੋਰਟ ਨੇ ਕਿਹਾ ਸੀਗਾ ਕਿ ਜਿਨ੍ਹਾਂ ਦੇ ਟ੍ਰੀਟਮੈਂਟ ਪਲਾਂਟ ਨਹੀਂ ਲੱਗੇ, ਉਹ ਲਾ ਲਓ, ਤੇ ਜੇ ਨਹੀਂ ਲਾਓਗੇ ਤੇ 21 ਤੋਂ ਲੈ ਕੇ ਤੁਹਾਨੂੰ ਐਨਵਾਇਰਮੈਂਟ ਕੰਪਨਸੇਸ਼ਨ ਪੈਣਾ ਸ਼ੁਰੂ ਹੋ ਜਾਊਗਾ। ਉਹ ਇਸ ਵੇਲੇ 250, 275 ਕਰੋੜ ਜਿਹੜਾ ਹੈ, ਉਹ ਐਨਵਾਇਰਮੈਂਟ ਕੰਪਨਸੇਸ਼ਨ ਸਰਕਾਰ ਨੂੰ ਪੈ ਚੁੱਕਾ, ਜੁਰਮਾਨਾ ਹੋ ਚੁੱਕਾ। ਸੋ ਉਹਦੇ ਵਾਸਤੇ ਜੋ ਵੀ ਜਿੰਨੇ ਵੀ ਸ਼ਹਿਰਾਂ ਦੇ ਟ੍ਰੀਟਮੈਂਟ ਪਲਾਂਟ ਆ, ਜਿਸ ਵੇਲੇ ਸੁਲਤਾਨਪੁਰ ਲੋਧੀ ਦੇ ਵਿੱਚ ਅਸੀਂ ਸੇਵਾ ਦਾ ਕੰਮ ਸ਼ੁਰੂ ਕੀਤਾ ਤੇ ਸੁਲਤਾਨਪੁਰ ਦਾ ਐਸਡੀਐਮ ਦਫ਼ਤਰ ਦਾ ਜਿਹੜਾ ਹੋਰ ਜਿੰਨੇ ਵੀ ਦਫ਼ਤਰ ਸੀ, ਰੈਸਟ ਹਾਊਸ ਦਾ ਪਾਣੀ ਬੈਂਕ 'ਚ ਪੈਂਦਾ ਸੀ, ਅਸੀਂ ਉਹ ਬੰਦ ਕੀਤਾ। ਤੇ ਪਹਿਲਾ ਟ੍ਰੀਟਮੈਂਟ ਪਲਾਂਟ ਸੁਲਤਾਨਪੁਰ ਲੋਧੀ ਲੱਗਾ, ਦੂਸਰਾ ਕਪੂਰਥਲੇ 'ਚ ਲੱਗਾ। ਹੁਣ ਸੈਂਕੜੇ ਟ੍ਰੀਟਮੈਂਟ ਪਲਾਂਟ ਲੱਗ ਚੁੱਕੇ ਆ, ਪਰ ਹਜੇ ਵੀ ਜਿਹੜੇ ਲੱਗੇ ਸੀ ਉਹ ਚੱਲਦੇ ਨਹੀਂ ਸੀ, ਜਿਹੜੇ ਚੱਲਦੇ ਸੀ ਚਲਾਏ ਉਹ ਬਹਿ ਗਏ। ਹਜੇ ਵੀ ਤਕਰੀਬਨ ਜਿਹੜਾ ਹੈਗਾ ਪੂਰੇ ਇੰਡੀਆ ਦਾ ਪਾਣੀ ਜਿਹੜਾ ਹੈ, ਜੇ ਉਹਦੇ ਵਿੱਚ ਉਸ ਦਿਨ ਜਸਟਿਸ ਦੱਸ ਕੇ ਗਏ ਸੀ ਆਦਰਸ਼ਪਾਲ ਗੋਇਲ ਕਿ ਸਿਰਫ 15-16% ਜਿਹੜਾ ਪਾਣੀ ਆ ਟਰੀਟ ਹੋ ਰਿਹਾ, ਬਾਕੀ ਪਾਣੀ ਅਨਟਰੀਟਡ ਹੋ ਰਿਹਾ। ਜੇ ਸਭ ਤੋਂ ਪਾਣੀ ਜ਼ਿਆਦਾ ਟਰੀਟ ਹੋ ਰਿਹਾ ਤੇ ਪੰਜਾਬ 'ਚ ਹੋ ਰਿਹਾ, ਬਾਕੀ ਸਟੇਟਾਂ 'ਚ ਬਿਲਕੁਲ ਨਹੀਂ ਹੋ ਰਿਹਾ ਨਦੀਆਂ ਦੇ ਉੱਤੇ। ਸੋ ਇੱਕ ਸਧਾਰਨ ਜਿਹੀ ਗੱਲ ਹੈ ਕਿ ਜਿਹੜਾ ਪਾਣੀ ਅਸੀਂ ਨੇ ਪਾਣੀ ਮੁੱਕ ਰਿਹਾ, ਪਾਣੀ ਸੁੱਕ ਰਿਹਾ। 12,500 ਪਿੰਡ ਆ, ਜੇ ਹਰ ਪਿੰਡ ਦਾ ਪਾਣੀ ਟਰੀਟ ਕਰਕੇ ਖੇਤੀ ਨੂੰ ਲੱਗ ਜਾਏ, ਸਮਝ ਲਓ 20,000 ਮੋਟਰਾਂ ਦਾ ਪਾਣੀ ਅਸੀਂ ਬਚਾ ਸਕਦੇ ਹਾਂ। ਸੋ ਪਾਣੀ ਖੇਤੀ ਅੰਮ੍ਰਿਤ ਆ, ਟਰੀਟ ਕੀਤਾ, ਅਨਟਰੀਟਡ ਪਾਣੀ ਨੂੰ ਵੀ ਅਸੀਂ ਨਹੀਂ ਕਹਿੰਦੇ। ਤੇ ਜਿੰਨੇ ਵੀ ਸਾਡੇ ਸ਼ਹਿਰਾਂ ਦੇ ਟ੍ਰੀਟਮੈਂਟ ਪਲਾਂਟ ਚੱਲ ਪਏ ਨੇ ਤੇ ਹਜ਼ਾਰਾਂ ਏਕੜ ਆਲੇ ਦੁਆਲੇ, ਕਿਉਂਕਿ ਅਸੀਂ ਪੀਣ ਵਾਲਾ ਪਾਣੀ ਕੱਢ ਕੇ ਖੇਤੀ ਨੂੰ ਲਾ ਰਹੇ ਹਾਂ ਤੇ ਜਿਹੜਾ ਖੇਤੀ ਲਾਇਕ ਪਾਣੀ ਆ ਉਹਨੂੰ ਨਦੀਆਂ ਵਿੱਚ ਛੱਡ ਕੇ ਉਹਦਾ ਪੀਣ ਵਾਲੇ ਪਾਣੀ ਨੂੰ ਵੀ ਖਰਾਬ ਕਰ ਰਹੇ ਆ, ਧਰਤੀ ਥੱਲੇ ਵੀ ਰਿਚਾਰਜ ਹੋ ਰਿਹਾ। ਸੋ ਇਸੇ ਤਰ੍ਹਾਂ ਦਾ ਬਹੁਤ ਕੁਝ ਤੁਸੀਂ ਦੇਖੋਗੇ, ਜਦੋਂ ਆਪਣੇ ਚੰਡੀਗੜ੍ਹ ਨੂੰ ਜਾਂਦੇ ਆ ਤੇ ਉਹਦੇ ਕਿਨਾਰੇ ਦੇ ਉੱਤੇ ਰਣਬਖਸ਼ੀ ਦੀਆਂ ਫੈਕਟਰੀਆਂ ਲੱਗੀਆਂ ਸੀ, ਉਹਨਾਂ ਨੇ ਵੀ ਪਾਣੀ ਧਰਤੀ ਥੱਲੇ ਪਾਇਆ ਸੀ, ਹੁਣ ਉਹ ਬੰਦ। ਇੱਕ ਇੱਧਰ ਵੀ ਇੱਕ ਫੈਕਟਰੀ ਸੀ, ਉਹਦੇ ਵਿੱਚੋਂ ਵੀ ਪਾਣੀ ਲਾਲ ਜਿਹਾ ਨਿਕਲਦਾ ਸੀ, ਉਹ ਪਾਣੀ ਬੰਦ ਹੋ ਗਿਆ। ਸੋ ਅਸੀਂ ਜਦੋਂ ਇਹ ਸ਼ੁਰੂ ਕੀਤਾ ਸੀ ਤੇ ਸਾਡੀਆਂ ਉਦੋਂ ਦੀਆਂ ਆਡੀਓ ਹੈਗੀਆਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਆ ਜਾਊਗਾ ਕਿ ਜਿਹੜਾ ਧਰਤੀ ਵਿੱਚ ਇਹ ਪਾਣੀ ਪਾ ਰਹੇ ਆ ਚੋਰੀ, ਇਹ ਆਪਣੀਆਂ ਪੈਰਾਂ ਲੁਕਾਉਣਗੇ, ਪਰ ਜਿਹੜੀਆਂ ਇਹਨਾਂ ਦੀਆਂ ਰਿਪੋਰਟਾਂ ਉਹ ਦੱਸਣਗੀਆਂ ਕਿ ਇਹ ਕੈਮੀਕਲ ਤੇਰੀ ਫੈਕਟਰੀ 'ਚ ਹੀ ਵਰਤ ਹੋਇਆ, ਤੇਰਾ ਹੀ ਆ।
ਸੋ ਉਹ ਕਿਉਂਕਿ ਇੰਡਸਟਰੀ ਅਸੀਂ ਕਹਿੰਦੇ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ, ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਇੰਡਸਟਰੀ ਉਹ ਪੈਰਾਮੀਟਰ ਪੂਰੇ ਕਰੇ ਜੋ ਪੈਰਾਮੀਟਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਆ। ਸੋ ਚਾਹੇ ਨਾ ਹਵਾ ਉਹਦੇ ਵੀ ਹੈਗਾ ਪੂਰਾ ਕਿ ਇਹ ਤੋਂ ਵੱਧ ਉਹਦਾ ਨਹੀਂ ਧੂੰਆਂ ਨਹੀਂ ਹੋਣਾ ਚਾਹੀਦਾ, ਖੜਕੇ ਦਾ ਵੀ ਉਹਦਾ ਹੈ ਕਿ ਇਹ ਤੋਂ ਵੱਧ ਉਹਦੀ ਆਵਾਜ਼ ਨਹੀਂ ਹੋਣੀ ਚਾਹੀਦੀ, ਫਿਰ ਪਾਣੀ ਦਾ ਉਹਦੇ ਵੀ ਪੈਰਾਮੀਟਰ ਆ ਸਾਰੇ। ਸੋ ਇਹੋ ਜਿਹਾ ਕੁਛ ਨਹੀਂ, ਪਰ ਅਫਸੋਸ ਹੈ ਕਿ ਹੁਣ ਤੱਕ ਜਿਹੜਾ ਹੈ ਇੰਡਸਟਰੀ ਨੂੰ ਜਿਹੜਾ ਹੈ ਇਸ ਕਰਕੇ ਵੀ ਇਹ ਰੁਜ਼ਗਾਰ ਮਿਲਦਾ ਜਾਂ ਕੁਛ, ਕੋਰਟ ਨੇ ਕਿਹਾ ਕੁਛ ਨਾ ਮਿਲੇ, ਪਰ ਤੁਸੀਂ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਨਹੀਂ ਖੋ ਸਕਦੇ, ਲੋਕਾਂ ਦਾ ਜੀਵਨ ਦਾ ਹੱਕ ਨਹੀਂ ਖੋ ਸਕਦੇ। ਸੋ ਇਸ ਵਾਸਤੇ ਅਸੀਂ ਜੋ ਵੀ ਇੱਥੇ ਪੰਜਾਬ ਦੀ ਤਸਵੀਰ ਆ ਸਾਰੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਉਸ ਦਿਨ ਜੱਜ ਸਾਹਿਬ ਚੰਡੀਗੜ੍ਹ ਆਏ ਸੀ, ਸਾਡੀ ਉਹਨਾਂ ਦੇ ਸਾਹਮਣੇ ਦੀ ਸਪੀਚ ਸੁਣ ਲਿਓ ਕਿ ਅਸੀਂ ਉਹਨਾਂ ਦੇ ਸਾਹਮਣੇ ਉਹ ਗੱਲਾਂ ਕਹੀਆਂ ਸੀ ਕਿ ਇਹ ਕਰਨ ਵਾਲੀ ਲੋੜ ਆ। ਜਿਹੜਾ ਸਾਡੇ ਓਵਰ ਪਾਣੀ ਅਸੀਂ ਕੱਢ ਰਹੇ ਹਾਂ, ਸਾਡੇ ਕੋਲ ਟਰੀਟਮੈਂਟ ਪਲਾਂਟ ਨਹੀਂ, 135 ਲੀਟਰ ਦੇ ਹਿਸਾਬ ਨਾਲ ਹੋਣੇ ਚਾਹੀਦੇ ਆ। ਦੂਸਰੇ ਜੋ ਵੀ ਅਸੀਂ ਕਰਦੇ ਹਾਂ, ਅਧਿਕਾਰੀ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ ਕਿ ਇਹਦਾ ਜ਼ਿੰਮੇਵਾਰ ਕੌਣ, ਹੁਣ ਤੱਕ ਜਵਾਬਦੇਹੀ ਕੋਈ ਨਹੀਂ। ਸੋ ਇਸ ਵਾਸਤੇ ਜੋ ਕੁਛ ਵੀ ਜਿਹੜੀ ਤੁਹਾਡੀ ਕੰਪਲੇਂਟ ਸੀ, ਜੋ ਵੀ ਸਾਡੇ ਵੀਰਾਂ ਨੇ ਜਾ ਕੇ ਸਾਨੂੰ ਦੱਸਿਆ ਸੀ, ਤੇ ਅਸੀਂ ਉਸ ਦਿਨ ਵੀ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਉੱਥੇ ਰਹਿੰਦੇ ਆ, ਤੁਸੀਂ ਉੱਥੇ ਇਹ ਸੰਘਰਸ਼ ਕਰ ਰਹੇ, ਤੁਸੀਂ ਸਾਡੀ ਟੀਮ ਆਊਗੀ, ਤੁਸੀਂ ਜਿੱਥੋਂ ਮਰਜ਼ੀ ਜੋ ਤੁਸੀਂ ਕਹਿਣਾ ਚਾਹੁੰਦੇ, ਦੱਸਣਾ ਚਾਹੁੰਦੇ, ਆਪਣੀ ਗੱਲ ਰੱਖ ਦਿਓ। ਜਿੱਥੋਂ ਤੁਸੀਂ ਸੈਂਪਲ ਕਰਾਉਣਾ ਚਾਹੁੰਦੇ, ਸੈਂਪਲ ਕਰਾ ਲਓ। ਹੁਣ ਸੈਂਪਲ ਵੀ ਡਬਲ ਡਬਲ ਹੋ ਰਿਹਾ, ਇੱਕੋ ਇੱਕ ਥਾਂ ਨਹੀਂ ਜਾਣਗੇ, ਦੋ ਥਾਂ ਜਾਣਗੇ। ਤੁਸੀਂ ਕਹਿ ਰਹੇ ਹੋ ਕਿ ਇਸ ਲੈਬਾਰਟਰੀ 'ਚ ਜਾਣਗੇ, ਉਹ ਉੱਥੇ ਭੇਜ ਦੇਣਗੇ ਜਿਹੜੀ ਸਰਕਾਰੀ ਕੋਈ ਵੀ ਤੁਹਾਨੂੰ ਹੋਵੇ ਲੈਬਾਰਟਰੀ।
ਬਾਬਾ ਜੀ, ਵਿੱਚ ਮਾਈਨਿੰਗ ਜਿਹੜੀ ਹੈ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ, ਜ਼ਿਮੀਂਦਾਰ ਦਾ ਟਰੈਕਟਰ ਵੀ ਉਹਦਾ ਹੁੰਦਾ, ਟਰਾਲੀ ਵੀ, ਰੇਤਾ ਵੀ, ਉਹਦੇ ਤੇ ਨਾਲੋਂ ਨਾਲ ਪਰਚਾ ਹੁੰਦਾ, ਇੱਥੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ?
ਉਹਦਾ ਕਿ ਇਹਦੀ ਜੋ ਵੀ ਤੁਸੀਂ ਦਿਖਾਇਆ ਸਾਰੀ ਰਿਪੋਰਟ ਕੋਰਟ ਨੂੰ ਚੱਲ ਜਾਣੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜੋ ਤੁਸੀਂ ਦਿਖਾਇਆ ਸਾਰਾ ਕੁਝ, ਤੇ ਇਹਦਾ ਫੈਸਲਾ ਕੋਰਟ ਨੇ ਕਰਨਾ, ਕਿਉਂਕਿ ਅਸੀਂ ਤੁਹਾਨੂੰ ਇੱਥੇ ਕੁਝ ਕਹਿ ਦਈਏ ਕਿ ਅਸੀਂ ਕਰ ਸਕਦੇ ਹਾਂ, ਕਿਉਂਕਿ ਅਸੀਂ ਤੁਹਾਡੀ ਜਿੱਥੇ ਵੀ ਜੋ ਵੀ ਤੁਸੀਂ ਹੁਣ ਵੀ ਕਹਿੰਦੇ ਬਾਬਾ ਜੀ ਉੱਥੇ ਸੈਂਪਲ ਮਿੱਟੀ ਦੀ ਕਰਾਉਣੀ ਅਸੀਂ ਕਰਾ ਦਾਂਗੇ, ਪਾਣੀ ਦੀ ਕਰਾਉਣੀ ਹੈ ਕਰਾ ਦਾਂਗੇ, ਹੋਰ ਕਿਸੇ ਦੀ ਕਰਾਉਣੀ ਹੈ, ਕਿਉਂਕਿ ਉਹਦੇ ਉੱਤੇ ਫੈਸਲਾ ਲੈਣ ਦਾ ਅਧਿਕਾਰ ਜਿਹੜਾ ਹੈ ਉਹ ਕੋਰਟ ਦਾ। ਸੋ ਇਸ ਵਾਸਤੇ ਅਸੀਂ ਤੁਹਾਡੇ ਕੋਲ ਰਿਕੁਐਸਟ ਕਰਦੇ ਹਾਂ ਕਿ ਅਸੀਂ ਤਾਂ ਕਿਤੇ ਵੀ ਹੋਵੇ ਪ੍ਰਦੂਸ਼ਣ, ਅਸੀਂ ਉਹਦੇ ਹਾਮੀ ਨਹੀਂ, ਕਿਉਂਕਿ ਸਾਨੂੰ ਭਵਿੱਖ ਚਾਹੀਦਾ। ਪਿੱਛੇ ਬੜੇ ਇਕੱਠੇ ਹੋ ਸਕਦੇ ਆ, ਪਰ ਭਵਿੱਖ ਹਵਾ ਪਾਣੀ ਤੋਂ ਬਿਨਾਂ ਨਹੀਂ ਬਚਣਾ। ਸਾਡਾ ਕੋਈ ਵੀ ਡਰੇਨ ਹੋਵੇ, ਕੋਈ ਵੀ, ਅਸੀਂ ਕਹਿੰਦੇ ਹੁਣ ਕੋਰਟ ਨੇ ਵੀ ਕਿਹਾ ਵਾ ਕਿ ਇੱਕ ਇੱਕ ਪਿੰਡ ਵਿੱਚ ਇੱਕ ਇੱਕ ਸਾਫ਼ ਸੁਥਰੇ ਪਾਣੀ ਦਾ ਛੱਪੜ ਹੋਵੇ, ਜਿਹੜਾ ਧਰਤੀ ਵਿੱਚ ਰੀਚਾਰਜ ਹੋਵੇ। ਤੁਸੀਂ ਸਾਰੇ ਜ਼ਿਮੀਂਦਾਰ ਆ, 17 ਸਾਲ ਦਾ ਪਾਣੀ ਬਚਿਆ, 18ਵੇਂ ਸਾਲ ਆਪਾਂ ਝੋਨਾ ਕਿੱਥੋਂ ਲਾਉਣਾ, 18ਵੇਂ ਸਾਲ ਅਸੀਂ ਪਾਣੀ ਕਿੱਥੋਂ ਪੀਣਾ? ਇਹ ਅੱਜ ਕਿਸਾਨ ਦੀ ਚਿੰਤਾ। ਇਹ ਪਾਣੀ ਕਿਸਾਨ ਦਾ, ਸਭ ਤੋਂ ਜ਼ਿਆਦਾ ਪਾਣੀ ਦੀ ਕਿਸਾਨ ਨੇ ਖੇਤੀ ਕਰਨੀ, ਉਹਨੂੰ ਲੋੜ ਆ। ਇਹਨੂੰ ਸੰਭਾਲਣਾ ਇਹ ਵੀ ਸਾਡੀ ਜ਼ਿੰਮੇਵਾਰੀ ਹੈ ਕਿ ਜੇਕਰ ਅਸੀਂ ਇਹਦੇ ਮਾਲਕ ਹਾਂ, ਸਾਨੂੰ ਇਹਦੀ ਲੋੜ ਆ, ਇਹ ਸਾਨੂੰ ਫਿਕਰ ਚਾਹੀਦਾ। ਸੋ ਇਹ ਜੇ ਅਸੀਂ ਸਾਰੇ ਰਲ ਕੇ ਫਿਕਰ ਕਰਾਂਗੇ ਤੇ ਸਰਕਾਰ ਦੇ ਉੱਤੇ ਵੀ ਬਹੁਤ ਵੱਡਾ ਪ੍ਰੈਸ਼ਰ ਆ ਕਿ ਪਾਣੀ ਨੂੰ ਅਸੀਂ ਇਹਦੇ ਖਾਤਰ ਆ, ਜਿੰਨਾ ਵੀ ਮਾਲਵੇ ਦੇ ਵਿੱਚ ਜੋ ਨੁਕਸਾਨ ਹੋ ਰਿਹਾ, ਅਸੀਂ ਉੱਥੇ ਰਾਜ ਸਭਾ ਦੇ ਵਿੱਚ ਵੀ ਦੱਸਿਆ ਕਿ ਕਿਸ ਤਰ੍ਹਾਂ ਕਿਸਾਨ ਖੁਦਕੁਸ਼ੀਆਂ ਕਰ ਰਹੇ। ਇਹ ਗੰਦੇ ਪਾਣੀ ਜਾ ਕੇ ਪਾਕਿਸਤਾਨ ਵਾਲੇ ਬੰਨੇ ਬੰਨ੍ਹ ਲੱਗਾ ਹੋਇਆ, ਪਾਣੀ ਜਾ ਨਹੀਂ ਜਾਂਦੇ, 22 ਡਰੇਨਾਂ ਜਾ ਕੇ ਫਾਜ਼ਿਲਕਾ ਦੇ ਵਿੱਚ ਇਕੱਠੀਆਂ ਹੁੰਦੀਆਂ, 22 ਡਰੇਨਾਂ। ਤੁਸੀਂ ਅੰਦਾਜ਼ਾ ਲਾਓ, ਜਿਨ੍ਹਾਂ ਵਿੱਚ ਗੰਦਾ ਪਾਣੀ ਹੋਵੇ, 22 ਡਰੇਨਾਂ ਇਕੱਠੀਆਂ ਹੋ ਜਾਣ, ਮੋਹਰੇ ਪਾਣੀ ਨਿਕਲੇ ਨਾ, ਉਸ ਇਲਾਕੇ ਦੀ ਕੀ ਹਾਲਤ ਹੋਊ। ਅਸੀਂ ਉਹ ਇਲਾਕੇ ਦੀ ਉਹਦੀ ਐਨਜੀਟੀ ਵਿੱਚ ਕੰਪਲੇਂਟਾਂ ਸੀ, ਉਹਦੇ ਬਾਰੇ ਸਾਨੂੰ ਸਾਰਾ ਅਸੀਂ ਦੇਖਿਆ। ਸੋ ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਵੀ ਕਿ ਉਹਨਾਂ ਦਾ ਬੰਨ੍ਹ ਜਿਹੜਾ ਹੈ ਬਣਾਇਆ ਜਾਵੇ ਤਾਂ ਕਿ ਪਾਣੀ ਅੱਗੇ ਨਿਕਲੇ, ਉਹ ਇਲਾਕਾ ਬਚੇ। ਵੀ ਉੱਥੇ ਇਹੋ ਜਿਹੀਆਂ ਬਿਮਾਰੀਆਂ ਲੱਗ ਰਹੀਆਂ ਜਿਹੜੀਆਂ ਅਸੀਂ ਸੋਚ ਨਹੀਂ ਸਕਦੇ, ਬੱਚਿਆਂ ਨੂੰ ਜੰਮਦਿਆਂ ਨੂੰ ਬਿਮਾਰੀਆਂ। ਸੋ ਇਹ ਜਿਹੜੀ ਹੈਗੀ ਹੈ, ਜਿਹੜੀ ਸਮੱਸਿਆ ਹੈ, ਜਿਹੜਾ ਦਰਦ ਹੈ, ਉਹ ਤੁਹਾਡਾ ਸਾਡਾ ਸਾਰਿਆਂ ਦਾ ਸਾਂਝਾ, ਕੋਈ ਦੂਸਰਾ ਨਹੀਂ। ਸੋ ਜੋ ਅਸੀਂ ਕੋਈ ਤੁਹਾਡੇ ਕੋਲ ਲੀਡਰ ਬਣ ਕੇ ਨਹੀਂ ਆਏ, ਅਸੀਂ ਤੁਹਾਡੇ ਸੇਵਾਦਾਰ ਹਾਂ। ਤੁਸੀਂ ਬੇਨਤੀ ਕੀਤੀ, ਕਿਹਾ ਕਿ ਬਾਬਾ ਜੀ ਆਓ, ਅਸੀਂ ਇੱਥੇ ਤੁਹਾਡੇ ਕੋਲ ਪਹੁੰਚੇ ਹਾਂ। ਜੋ ਕੁਝ ਅਸੀਂ ਕਰ ਸਕਦੇ ਹਾਂ ਉਹ ਇਹ, ਉਹ ਤੋਂ ਬਾਅਦ ਸਾਡੇ ਕੋਲ ਅਸੀਂ ਐਵੇਂ ਇੱਥੇ ਵਾਅਦੇ ਕਰੀਏ, ਆਹ ਕਰੀਏ, ਜੋ ਅਸੀਂ ਤੁਹਾਡੀਆਂ ਰਿਪੋਰਟਾਂ ਪਹੁੰਚ ਜਾਣੀਆਂ, ਕੱਲ੍ਹ ਕੋਰਟ ਨੇ ਸਿੱਧੀ ਕੋਰਟ ਨੂੰ ਰਿਪੋਰਟ ਜਾਣੀ ਹੈ। ਸੋ ਇਸ ਵਾਸਤੇ ਅਸੀਂ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਹਵਾ ਪਾਣੀ ਧਰਤੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਤੇ ਕਿ ਜਦੋਂ ਕਹਿੰਦੇ ਜਾਗੋ ਉਦੋਂ ਹੀ ਸਵੇਰਾ। ਸੋ ਹੁਣ ਤੱਕ ਬੁੱਢਾ ਨਾਲਾ, ਬੁੱਢਾ ਦਰਿਆ ਗੰਦਾ ਨਾਲਾ ਇਸ ਕਰਕੇ ਬਣਿਆ ਰਿਹਾ, ਪਾਣੀ ਪੈਂਦੇ ਰਹੇ, ਅਸੀਂ ਕਿਹਾ ਕਿ ਸਾਨੂੰ ਕੀ, ਪਰ ਪੀੜਤ ਕੌਣ ਆ, ਪ੍ਰਭਾਵਿਤ ਕੌਣ ਆ? ਮਾਲਵਾ ਤੇ ਰਾਜਸਥਾਨ ਤੋਂ ਜਲਚਰ ਜੀਵ ਖਤਮ ਹੋਏ ਆ, ਰੌਲਾ ਪਿਆ ਤੇ ਇਸ ਲਈ ਇਹ ਚੀਜ਼ਾਂ ਇੱਧਰਲੇ ਬੰਨੇ ਧਿਆਨ ਹੋਇਆ, ਪਰ ਇਹਦੇ ਵਾਸਤੇ ਕੁਝ ਸਮੇਂ ਦੀ ਵੀ ਲੋੜ ਹੈ। ਅਦਾਲਤ ਨੇ ਵੀ ਸਮਾਂ ਦੇ ਰਹੀ ਹੈ ਕਿ 21 ਤੱਕ ਤੁਸੀਂ ਕਰੋ, ਜੇ ਨਹੀਂ ਕਰੋ ਇਹਨਾਂ ਨੂੰ ਐਨਵਾਇਰਮੈਂਟ ਕੰਪਨਸੇਸ਼ਨ ਹਰ ਇੱਕ ਨੂੰ ਪਏਗਾ।
ਹਾਂ, ਕੋਈ ਵੀ ਇੰਡਸਟਰੀ ਆ, ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਹਵਾ, ਪਾਣੀ, ਧਰਤੀ ਨੂੰ ਪ੍ਰਦੂਸ਼ਿਤ ਕਰੇ। ਇੰਡਸਟਰੀ ਦਾ ਫਰਜ਼ ਆ ਉਹ ਆਲੇ ਦੁਆਲੇ ਨੂੰ ਸਗੋਂ ਜਿੱਥੇ ਰੁਜ਼ਗਾਰ ਦਿੰਦਾ, ਉਹਨਾਂ ਦੀ ਸਿਹਤ ਦਾ ਵੀ ਖਿਆਲ ਰੱਖੇ, ਆਲੇ ਦੁਆਲੇ ਦਾ ਖਿਆਲ ਰੱਖੇ ਤੇ ਲੋਕ ਜਿਹੜਾ ਹੈ ਉਸ ਨੂੰ ਸਪੋਰਟ ਵੀ ਕਰਨਗੇ। ਇੰਡਸਟਰੀ ਦੇ ਕੋਈ ਖਿਲਾਫ ਨਹੀਂ, ਅਸੀਂ ਕਹਿੰਦੇ, ਅਸੀਂ ਵੀ ਇੰਡਸਟਰੀ ਨੂੰ ਕਹਿੰਦੇ ਆ, ਪਰ ਇੰਡਸਟਰੀ ਦੇ ਖਿਲਾਫ ਨਹੀਂ। ਇੰਡਸਟਰੀ ਆਪਣੇ ਪੈਰਾਮੀਟਰ ਜੋ ਚਾਹੀਦੇ ਆ ਉਹਨਾਂ ਨੂੰ ਲਾਗੂ ਕਰੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਇੱਕ ਪਿਛਲੇ ਸਮੇਂ ਦੌਰਾਨ 70 ਡੰਗਰ ਮਰ ਗਏ ਜੀ ਇਹ ਇੱਥੋਂ। ਹਾਂਜੀ, ਤੇ ਉਹ ਤੇ
ਨਹੀਂ, ਜੋ ਕੁਛ ਵੀ ਹੈਗਾ, ਤੁਸੀਂ ਜਿਹੜੀ ਹੈਗੀ ਆ, ਜੋ ਵੀ ਇਹਦੇ ਵਿੱਚ ਜੋ ਸੈਂਪਲਾਂ ਵਿੱਚ ਜੋ ਵੀ ਇਹਦਾ ਆਊਗਾ, ਉਹਦੇ ਤੇ ਕੋਰਟ ਨੇ ਕਰਨਾ। ਤੁਸੀਂ ਦੇਖਿਆ ਸੀ ਕਿ ਉੱਥੇ ਉਸ ਦਿਨ ਝੁੱਗੀਆਂ ਸੜ ਗਈਆਂ ਸੀ ਸੱਤ ਬੱਚੇ, ਕੋਰਟ ਨੇ 67 ਲੱਖ ਰੁਪਈਆ ਉਹਨਾਂ ਨੂੰ ਜੁਰਮਾਨਾ ਪਾਇਆ ਕਿ ਇਹ ਜਿਹੜੀ ਹੈਗੀ ਆ ਤੁਹਾਡੀ ਜਿਹੜੀ ਹੈਗੀ ਆ ਅਣਗਹਿਲੀ ਕਰਕੇ ਛੱਡਿਆ। ਸੋ ਕੋਰਟ ਦੇ ਉੱਤੇ ਖਾਸ ਕਰਕੇ ਹਵਾ ਪਾਣੀ ਦੀਆਂ ਜੋ ਵੀ ਪਟੀਸ਼ਨਾਂ, ਇਹਨਾਂ ਦੇ ਉੱਤੇ ਸਟ੍ਰਿਕਟ ਐਕਸ਼ਨ ਲੈ ਰਹੀ ਹੈ, ਭਾਵੇਂ ਉਹ ਸਰਕਾਰ ਹੋਵੇ ਤੇ ਚਾਹੇ ਕੋਈ ਇੰਡਸਟਰੀ ਹੋਵੇ, ਪਰ ਉਹ ਗੱਲ ਮੋਹਰੇ ਜਦੋਂ ਆ ਜਾਵੇ ਫਿਰ ਹੋ ਜਾਂਦੀ।
ਬਾਬਾ ਜੀ, ਤੁਸੀਂ ਸਰਕਾਰ ਦੇ ਵਿੱਚ ਹੋ ਇਸ ਟਾਈਮ, ਸਰਕਾਰ ਦਾ ਹਿੱਸਾ ਹੋ, ਸਿੱਖ ਜਗਤ ਦੇ ਵਿੱਚ ਤੁਹਾਡਾ ਸਤਿਕਾਰ ਵੀ ਹੈ। ਇੰਡਸਟਰੀ ਦੇ ਦੋਖੀ ਨਹੀਂ, ਪਰ ਪੰਜਾਬ ਦੇ ਅਨੁਕੂਲ ਹੋਣ ਇੰਡਸਟਰੀ, ਕੋਈ ਦੁੱਧ ਦੀਆਂ, ਘਿਓ ਦੀਆਂ ਫੈਕਟਰੀਆਂ ਹੋਣ, ਧਾਗਾ ਮਿੱਲਾਂ ਹੋਣ, ਆਪਾਂ ਸ਼ਰਾਬ ਨੂੰ ਤੁਸੀਂ ਨਸ਼ਾ ਮੰਨਦੇ ਹੋ ਕਿ ਨਹੀਂ?
ਅਸੀਂ ਤਾਂ ਜਦੋਂ ਉੱਥੇ ਫੈਕਟਰੀਆਂ ਜਿਹੜੀਆਂ ਲੱਗ ਰਹੀਆਂ ਸੀ ਹੁਣ ਵੀ ਮੱਤੇ ਵਾਲੇ ਦੇ, ਉਹ ਵੀ ਸਰਕਾਰ ਨੂੰ ਕਿਹਾ, ਸਪੀਕਰ ਸਾਹਿਬ ਨੂੰ ਕਿਹਾ ਸੀ ਕਿ ਜੇ ਇੰਡਸਟਰੀ ਨੇ ਵਧੀਆ ਕੀਤਾ ਹੁੰਦਾ ਤੇ ਲੋਕ ਹਾਰ ਲੈ ਕੇ ਆਉਂਦੇ ਕਿ ਇੱਥੇ ਲੱਗਣੀ ਚਾਹੀਦੀ ਹੈ।
ਜਿਹੜੀਆਂ ਦੂਜੀਆਂ ਸਟੇਟਾਂ 'ਚ ਬੈਨ ਨੇ, ਉਹ ਪੰਜਾਬ ਦੇ ਵਿੱਚ ਇਸੇ ਨਾਲ ਦੂਜੀਆਂ ਸਰਕਾਰਾਂ ਪੂੰਝੀਆਂ ਨੇ ਜੀ।
ਹੁਣ ਤੱਕ ਜੋ ਹੋਇਆ, ਅਸੀਂ ਉਹਨੂੰ ਕਿਸੇ ਨੂੰ ਵੀ ਨਹੀਂ ਕਹਿ ਸਕਦੇ। ਅਸੀਂ ਉਹਦੇ ਨਾਲ ਹੁਣ ਤੱਕ ਵੀ ਲੜਦੇ ਹਾਂ ਤੇ ਗਾਂਹ ਵੀ ਲੜਦੇ ਰਹਾਂਗੇ। ਸਾਡੇ ਵਿਚਾਰ ਜਿਹੜੇ ਕੱਲ੍ਹ ਸੀ, ਅੱਜ ਚਾਹੇ ਅਸੀਂ ਮੈਂਬਰ ਪਾਰਲੀਮੈਂਟ ਆ, ਅੱਜ ਵੀ ਸਾਡੇ ਉਹ ਵਿਚਾਰ ਤੇ ਪਰਸੋਂ ਨੂੰ ਵੀ ਉਹੀ ਹੋਣਗੇ, ਕਿਉਂਕਿ ਇਹ ਜੀਵਨ ਜਿਹੜਾ ਹੈ ਇਹ ਵਾਹਿਗੁਰੂ ਨੂੰ ਆਪਾਂ ਜਾਨ ਦੇਣੀ ਹੈ। ਇਹ ਗੱਲਾਂ ਕੋਈ ਵੱਡੀਆਂ ਨਹੀਂ। ਜੇ ਸਾਨੂੰ ਕਹੇ ਕੋਈ ਰਾਜ ਸਭਾ ਮੈਂਬਰ, ਉਹ ਉਦੋਂ ਵੱਡੀ ਨਹੀਂ। ਜਿੰਨਾ ਤੁਹਾਡਾ ਪਿਆਰ ਦੁਨੀਆ ਦੇ ਵਿੱਚ ਜੋ ਕੁਛ ਹੈ, ਉਹ ਉਦੋਂ ਵੱਡਾ, ਜੋ ਕੁਦਰਤ ਨੇ ਦਿੱਤਾ, ਅਸੀਂ ਉਹਦਾ ਜਿਹੜਾ ਹੈਗਾ ਉਦੋਂ ਵੱਡਾ ਕੁਛ ਨਹੀਂ ਆ। ਸੋ ਬਾਕੀ ਹਾਂ, ਸਾਡਾ ਜੋ ਮਿਲਿਆ ਉੱਥੇ ਮਨ 'ਚ, ਅਸੀਂ ਇਹ ਗੱਲਾਂ ਜਿਹੜੀ ਆਵਾਜ਼ ਆ ਉਠਾਵਾਂਗੇ ਜਿੰਨਾ ਕੁ ਸਾਨੂੰ ਸਮਾਂ ਮਿਲਿਆ। ਅਸੀਂ ਉੱਥੇ ਸਮਾਂ ਮਿਲਿਆ, ਮਾਂ ਬੋਲੀ ਦਾ ਮੁੱਦਾ ਚੁੱਕਿਆ, ਉਹ ਵੀ ਫਾਈਨਲ ਤੇ ਹੋ ਗਿਆ। ਦੂਸਰਾ ਜਿਹੜਾ ਇਸ ਦੁਆਬੇ ਮਾਝੇ ਦਾ ਜਿਹੜਾ ਇੱਧਰ ਮਾਲਵੇ ਦਾ ਜਿਹੜਾ ਮੁੱਦਾ ਸੀ ਪਾਣੀਆਂ ਦਾ, ਅਸੀਂ 23 ਤਰੀਕ ਨੂੰ ਗਏ, ਉਹ ਹਾਲਾਤ ਦੇਖੇ, ਉਹ ਸਾਰੇ ਉੱਥੇ ਸਦਨ 'ਚ ਰੱਖੇ। ਸੋ ਜਿੰਨਾ ਕਿ ਇੱਕ ਬੰਦਾ ਕਰ ਸਕਦਾ, ਕਿਉਂਕਿ ਜੇ ਕਹੀਏ ਬਾਬਾ ਜੀ ਦੁਆਲੇ ਸਾਰਾ ਕੁਝ ਘੁੰਮਦਾ, ਇਹ ਵੀ ਤੁਹਾਨੂੰ ਜਿਹੜਾ ਹੈਗਾ ਮਨ ਚੋਂ ਕੱਢ ਲੈਣਾ ਚਾਹੀਦਾ ਵੀ ਫਿਰ ਬਾਬਾ ਜੀ ਉਹਨਾਂ ਦੇ ਨਾਲ।
ਤੁਹਾਡੀ ਆਵਾਜ਼ ਉੱਥੋਂ ਤੱਕ ਪਹੁੰਚਦੀ ਹੈ, ਸਾਡੀ ਨਹੀਂ ਪਹੁੰਚਦੀ।
ਜਿਹੜੀ ਹੁਣ ਆਵਾਜ਼ ਇੱਥੇ ਕਹਿ ਰਹੇ ਆ, ਸਾਰੀ ਆਵਾਜ਼ ਉੱਥੋਂ ਜਾਊਗੀ। ਕਿੰਨੇ ਕਿੰਨੇ ਬਣੇ ਆ ਦਿਨ ਕਿੰਨੇ ਚੈਨਲ ਲੱਗੇ ਆ, ਕਿ ਇਹਨਾਂ ਦੀ ਆਵਾਜ਼ ਉੱਥੇ ਨਹੀਂ ਜਾਊਗੀ? ਜੋ ਅਸੀਂ ਕਹਿ ਰਹੇ ਹਾਂ ਤਾਂ ਤੁਹਾਡੇ ਸਾਹਮਣੇ ਕਹਿ ਰਹੇ ਹਾਂ ਨਾ। ਤੇ ਜਿਹੜੀ ਸਾਡੇ ਕੋਲ ਇਹੋ ਜਿਹਾ ਕੁਛ ਨਹੀਂ ਹੁਣ ਜੀਵਨ ਦੇ ਵਿੱਚ, ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਤੇ ਮਹਾਰਾਜ ਕਿਰਪਾ ਕਰਨ, ਸੰਗਤ ਦੇ ਦਾਸ ਸੇਵਾਦਾਰ ਬਣਾ ਕੇ ਰੱਖਣ। ਸੋ ਅਸੀਂ ਤੁਹਾਡੇ ਨਾਲ ਸਦਾ ਹੀ, ਗੁਰੂ ਪਾਤਸ਼ਾਹ ਕਿਰਪਾ ਕਰਨ।
ਅਖੀਰ ਦੇ ਵਿੱਚ ਬਾਬਾ ਜੀ, ਇੱਥੇ ਬੋਰ ਕਾਫੀ ਨੇ 30 40, ਉਹ ਜਿਹੜੇ ਉਹ ਇਲੈਕਟ੍ਰੋਨਿਕ ਜੰਤਰ ਹੁੰਦੇ ਨੇ, ਉਹਨਾਂ ਦੇ ਨਾਲ ਚੈੱਕ ਕਰਵਾਏ ਜਾਣ।
ਜੇਕਰ ਕੋਈ ਵੀ ਇੱਥੇ ਆਲੇ ਦੁਆਲੇ ਤੁਹਾਡੇ ਬੋਰਾਂ ਤੋਂ ਆ, ਉਹ ਕੋਰਟ ਦੇ ਮੋਹਰੇ ਅਸੀਂ ਤੁਹਾਡੇ ਵਕੀਲ ਸਾਹਿਬਾਨ ਰੱਖ ਸਕਦੇ ਹਾਂ ਕਿ ਸਾਨੂੰ ਇਹ ਮੈਟਰ ਨੂੰ ਕਰਾਈ ਜਾਵੇ। ਉਦੋਂ ਮਗਰੋਂ ਸਾਰਾ ਕੁਝ ਹੋ ਸਕਦਾ, ਕਿਉਂਕਿ ਜੇ ਉਹ ਚੀਜ਼ ਕੋਰਟ 'ਚ ਚੱਲ ਜਾਂਦੀ ਹੈ, ਉਹ ਵਕੀਲ ਨੇ ਉਹਨੂੰ ਲੈਣਾ ਹੁੰਦਾ ਕਿ ਇਹ ਜਿਹੜੀ ਇਹ ਚੀਜ਼ ਹੋਵੇ। ਸੋ ਉਹਦੇ ਵਾਸਤੇ ਕੋਈ ਵੀ ਚੀਜ਼ ਹੈ, ਇਹ ਹੁਣ ਕੋਰਟ 'ਚ ਜਾ ਰਿਹਾ ਤੁਹਾਡਾ ਕੇਸ ਤੇ ਮਹਾਰਾਜ ਕਿਰਪਾ ਕਰੂਗਾ। ਜੋ ਤੁਸੀਂ ਜੋ ਸਬੂਤ ਆ, ਕਿਉਂਕਿ ਕੋਰਟ ਨੇ ਆਪਾਂ ਜੋ ਮਰਜ਼ੀ ਕਹੀ ਜਾਈਏ ਨਾ, ਤੁਸੀਂ ਤਾਂ ਇੱਥੇ ਬੋਲੀ ਜਾਓ ਤੇ ਅਸੀਂ ਬੋਲ
ਬਾਬਾ ਜੀ, ਇੱਕ ਗੱਲ, ਮੈਂ ਨਾ ਵੀਡੀਓ ਵੇਖੀ ਸੀ, ਸੀਐਮ ਸਾਹਿਬ ਤੁਹਾਨੂੰ ਕਹਿ ਰਹੇ ਸੀਗੇ, ਜਿੱਥੇ ਤੁਹਾਨੂੰ ਲੱਗੇ ਵੀ ਕੁਝ ਗਲਤ ਹੋ ਰਿਹਾ ਜਾਂ ਜਿੱਥੇ ਤੁਹਾਨੂੰ ਲੱਗੇ ਵੀ ਭਲਾਈ ਦਾ ਕੰਮ ਕਰਨਾ ਚਾਹੀਦਾ, ਤੁਸੀਂ ਫਾਈਲ ਸਾਡੇ ਕੋਲੇ ਲੈ ਕੇ ਆ ਜਿਓ, ਸਾਈਨ ਮੈਂ ਤੁਹਾਨੂੰ ਬਿਨਾਂ ਵੇਖੇ ਕਰ ਦੂੰਗਾ। ਕਿਹਾ ਸੀਗਾ ਨਾ?
ਬੋਲ ਦੇਣਾ ਤੇ ਕਰਨਾ ਉਹਦੇ ਵਿੱਚ ਬਹੁਤ ਆ। ਜਿਹੜੀ ਗੱਲ ਤੁਸੀਂ ਕਹਿ ਰਹੇ ਆ, ਜਿੱਦਣ ਇਹਦੇ ਵਿੱਚ ਉਹ ਆ ਗਏ ਤੇ ਆਪਣੇ ਆਪ ਹੀ ਸਾਰਾ ਕੁਝ ਹੋ ਜਾਣਾ।
ਬਾਬਾ ਜੀ, ਦੇਖੋ, ਆਹ ਪਾਣੀ ਪੀਣ ਯੋਗ ਨਹੀਂਗਾ ਜੀ।
ਅਸੀਂ ਨਹੀਂ, ਨਹੀਂ, ਅਸੀਂ ਇਹਦੇ ਉੱਤੇ ਕੁਛ ਨਹੀਂ, ਇਹਦੇ ਉੱਤੇ ਅਸੀਂ ਕੁਛ ਨਹੀਂ ਕਹਿ ਸਕਦੇ।
ਸਾਡਾ ਆਲਾ ਦੁਆਲਾ ਪ੍ਰਦੂਸ਼ਿਤ ਆ ਜੀ, ਤੁਹਾਨੂੰ ਦਿਖ ਰਿਹਾ, ਅੱਖੀਂ ਦਿਖ ਰਿਹਾ।
ਜੋ ਵੀ ਤੁਸੀਂ ਕਿਹਾ, ਅਸੀਂ ਉਹਦੇ ਸੈਂਪਲ ਦਵਾਤੇ ਆ। ਬਾਕੀ ਜਿਹੜੀਆਂ ਗੱਲਾਂ ਅਸੀਂ ਨਹੀਂ ਕਹਿ ਸਕਦੇ ਕਿ ਸਾਨੂੰ ਇਹਦੇ ਤੋਂ ਮਹਿਕ ਆਣ ਕੇ ਅਸੀਂ ਦੱਸ ਦਾਂਗੇ ਇਹ ਜਿਹੜੀ ਚੀਜ਼ ਹੈ, ਕਿਉਂਕਿ ਕੋਰਟ ਨੇ ਉਹ ਗੱਲਾਂ ਮੰਨਣੀਆਂ ਨੇ, ਕੋਰਟ ਨੇ ਤਾਂ ਸਬੂਤ ਮੰਨਣੇ ਆ। ਉਹ ਤੁਸੀਂ ਸਾਨੂੰ ਕਹਿੰਦੇ ਹੋਰ ਕਿਤੋਂ ਲੋੜ ਹੈ, ਅਸੀਂ ਉਹਦੇ ਲੈ ਸਕਦੇ।
ਕੋਰਟ ਵਿੱਚ 84 ਦੇ ਜਿਹੜੇ ਕਤਲੇਆਮ ਦੇ ਲੱਗੇ ਹੋਏ ਕੇਸ, ਅੱਜ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ ਜੀ। ਕੋਰਟਾਂ ਦਾ ਇਨਸਾਫ ਬਹੁਤ
ਸੋ ਬਾਬਾ ਜੀ ਆਏ, ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਬਾਬਾ ਜੀ ਤੁਹਾਡੇ ਤੇ ਆਸਾਂ ਬੜੀਆਂ ਨੇ ਕਿਉਂਕਿ ਤੁਸੀਂ ਵੇਈ ਵੀ ਪਵਿੱਤਰ ਕੀਤੀ ਹੈ, ਪਰ ਇਹ ਲੋਕਾਂ ਦਾ ਦਰਦ ਅੱਜ ਤੁਸੀਂ ਵੇਖ ਲਿਆ। ਸੋ ਇਹਦਾ ਆਵਾਜ਼ ਤੁਸੀਂ ਸਰਕਾਰ ਦੇ ਕੰਨਾਂ 'ਚ ਪਾਇਆ ਜੇ, ਸਾਡੀ ਤੇ ਆਵਾਜ਼ 24 25 ਦਿਨ ਹੋ ਗਏ ਉਹਨਾਂ ਦੇ ਕੰਨਾਂ 'ਚ ਗਈ ਨਹੀਂ। ਸੋ ਜਿਹੜੀਆਂ ਫੈਕਟਰੀਆਂ ਬਾਹਰਲੀਆਂ ਸਟੇਟਾਂ 'ਚੋਂ ਬੰਦ ਨੇ, ਉਹ ਪੰਜਾਬ ਦੇ ਵਿੱਚ ਆ ਕੇ ਖੁੱਲ੍ਹ ਗਈਆਂ। ਸੋ ਬੜਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਸੰਗਤ ਨੂੰ ਮੈਂ ਬੇਨਤੀ ਕਰਾਂਗਾ, ਬੈਠੋ ਜੇ, ਆਪਾਂ ਆਪਣਾ ਦੁਖਾਂਤ ਆਪਾਂ ਸਾਂਝਾ ਕਰਨਾ, ਕੋਈ ਗੱਲ ਨਹੀਂ। ਇਹ ਮਸਲੇ ਤੁਹਾਡੇ ਬਹਿਣ ਨਾਲ ਹੱਲ ਹੋਣੇ ਜੇ, ਇਹ ਬਿਨਾਂ ਬਹਿਣੇ ਬੈਠੇ ਹੱਲ ਨਹੀਂ ਹੋਣੇ। ਸੋ ਆਹ ਸਰਪੰਚ ਸਾਹਿਬ ਵੀ ਗੱਲ ਕਰਨੀ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਸੰਤ ਸੀਚੇਵਾਲ ਜੀ ਨੂੰ ਅਸੀਂ ਬਹੁਤ ਜ਼ਿਆਦਾ ਜੀ ਆਇਆਂ ਕਹਿੰਦੇ ਆ ਸਾਰੇ ਨਗਰ ਵਾਸੀਆਂ, ਸਾਰੇ ਜਿੰਨੀ ਵੀ ਸੰਗਤ ਪੰਡਾਲ ਦੇ ਵਿੱਚ ਬੈਠੀ ਉਹਨਾਂ ਵੱਲੋਂ। ਬਾਬਾ ਜੀ, ਇੱਕ ਬੇਨਤੀ ਅਸੀਂ ਕਰਨੀ ਚਾਹੁੰਦੇ, ਜ਼ਰੂਰ ਮਾੜੀ ਜਿਹੀ ਸੁਣ ਲਿਆ ਜੀ। ਜਿਹੜੀਆਂ ਕੋਰਟਾਂ, ਜਿਹੜੀਆਂ ਇਹ ਹੈਗੀਆਂ ਆਪਣੀਆਂ ਲੈਬ ਲੈਬੋਰਟਰੀਆਂ, ਦੇਖੋ ਤੁਸੀਂ ਸਾਰੀ ਉਮਰ ਇਸ ਸੰਗਤ ਦੀ ਸੇਵਾ ਕੀਤੀ ਆ, ਸਾਨੂੰ ਤੁਹਾਡੇ ਤੇ ਬਹੁਤ ਵੱਡੀ ਆਸ ਆ। ਤੁਹਾਡੀਆਂ ਜਿਹੜੀਆਂ ਅੱਖਾਂ ਅੱਜ ਇਹ ਲੈਬਾਂ ਤੋਂ ਘੱਟ ਨਹੀਂ ਹੈਗੀਆਂ। ਬਹੁਤ ਵਧੀਆ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਵਧੀਆ ਵਧੀਆ ਕੀਤੇ ਆ। ਇਹ ਜਿਹੜੀਆਂ ਤੁਹਾਡੀਆਂ ਅੱਜ ਪਾਣੀ ਦੀਆਂ ਬੋਤਲਾਂ ਦੇਖ ਰਹੇ ਆ, ਲੈਬਾਂ ਤੋਂ ਘੱਟ ਨਹੀਂ, ਪਰ ਸਾਨੂੰ ਉਹਨਾਂ ਲੈਬਾਂ ਤੇ ਕੋਈ ਆਸ ਨਹੀਂ। ਮੇਰੇ ਵੀਰ, ਇੱਕ ਵਾਰੀ ਬੈਠੋ ਯਾਰ, ਸੰਤਾਂ ਨੇ ਆਉਣਾ ਅੰਦਰੋਂ ਗੇੜਾ ਮਾਰ ਕੇ, ਫਿਰ ਆਪਾਂ ਜਿਹੜੀ ਵਿਚਾਰ ਕਰਨਗੇ ਆਪਾਂ ਸਾਰੇ ਸੁਣ ਕੇ ਜਾਣੀ ਆ। ਮੇਰੇ ਭਰਾ ਸਾਰੇ ਇੱਕ ਵਾਰੀ ਬੈਠ ਜਾਓ ਯਾਰ। ਮੇਰੀਆਂ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ, ਸੰਤਾਂ ਨੇ ਅੰਦਰੋਂ ਗੇੜਾ ਮਾਰ ਕੇ ਆਉਣਾ, ਆਪਾਂ ਸਾਰੇ ਸੰਗਤ ਨੇ ਉਹਨਾਂ ਦਾ ਸਤਿਕਾਰ ਕਰਨਾ ਤੇ ਕੀਤਾ ਵੀ ਆ। ਬਾਕੀ ਗੱਲ ਕਰਦੇ ਸੀ ਲੈਬਾਂ ਦੀ, ਇਹਨਾਂ ਤੇ ਸਾਨੂੰ ਨਾ ਤਾਂ ਕੋਰਟ ਤੇ ਵਿਸ਼ਵਾਸ ਆ ਤੇ ਨਾ ਸਾਨੂੰ ਕਿਸੇ ਵੀ ਲੈਬ ਤੇ ਵਿਸ਼ਵਾਸ ਆ। ਸਾਨੂੰ ਵਿਸ਼ਵਾਸ ਆ ਤੁਹਾਡੇ ਤੇ ਵਿਸ਼ਵਾਸ ਹੈਗਾ, ਆਸ ਹੈਗੀ ਆ। ਉਹ ਦੇਖੋ ਵੀ ਤੁਸੀਂ ਸਾਡੀ ਪੂਰੀ ਕਦੋਂ ਕਰਦੇ ਹੋ ਕਿ ਨਹੀਂ ਕਰਦੇ, ਇਹ ਤੁਹਾਡੇ ਰੱਬ ਨੂੰ ਪਤਾ। ਦੂਜੀ ਗੱਲ ਕਰਦੇ ਆ ਕਿ ਜਿਹੜੀ ਇਹ ਲੈਬ ਦੀ ਆ, ਲੈਬਾਂ ਭਰਾਵੋ ਸਾਡੇ ਕੋਲ ਤਾਂ ਕੋਈ ਵਿਸ਼ਵਾਸ ਵਾਲੀ ਗੱਲ ਹੀ ਨਹੀਂ ਹੈਗੀ ਕਿ ਅਸੀਂ ਕਿਸੇ ਵੀ ਲੈਬ ਤੇ ਵਿਸ਼ਵਾਸ ਕਰ ਲਈਏ। ਅੱਗੇ ਸੈਂਪਲ ਲੈ ਕੇ ਰੋਜ਼ ਲੈ ਜਾਂਦੇ ਆ, ਸਾਡੇ ਐਮਐਲਏ ਨੇ ਵੀ ਸੈਂਪਲ ਭਰਵਾਏ ਆ, ਉਹਦਾ ਕੋਈ ਕੁਛ ਨਹੀਂ ਬਣਿਆ ਹਜੇ ਤੱਕ ਭਰਾਵੋ। ਸਤਿਨਾਮ ਵਾਹਿਗੁਰੂ ਆ।
ਵਾਹਿਗੁਰੂ ਜੀ, ਸਾਰੀ ਸੰਗਤ ਬੈਠ ਜਾਓ, ਸਾਰੀ ਸੰਗਤ ਬੈਠ ਜਾਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਬਾਬਾ ਜੀ ਅਜੇ ਅੰਦਰ ਸੈਂਪਲਿੰਗ ਕਰਾਉਣ ਗਏ ਆ, ਆਪਣੇ ਵਿੱਚ ਹੀ ਆ, ਤੇ ਸ਼ਾਂਤੀ ਨਾਲ ਇਸੇ ਤਰ੍ਹਾਂ ਬਾਈ ਜੀ ਬੈਠ ਜਾਓ ਜੀ। ਜਿੰਨਾ ਤੁਸੀਂ ਸਵੇਰ ਦੇ ਇੱਥੇ ਬੈਠੇ ਆ, ਮੇਰੀਆਂ ਮਾਤਾ ਭੈਣਾਂ ਬੈਠੀਆਂ, 20-25 ਮਿੰਟ ਅਜੇ ਹੋਰ ਸੇਵਾ ਕਰ ਲਓ, ਇੱਥੇ ਬੈਠ ਜਾਓ। ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ, ਆਪਣਾ ਹੱਲ ਇੱਥੇ ਬੈਠੇ ਹੀ ਹੋਣਾ ਹੈ। ਜਿਹੜੀ ਫੈਕਟਰੀ ਬੰਦ ਹੋਣੀ ਹੈ ਉਹ ਇੱਥੇ ਸ਼ਾਂਤੀਮਈ ਇਸੇ ਤਰ੍ਹਾਂ ਪ੍ਰਦਰਸ਼ਨ ਨਾਲ ਹੀ ਹੋਣੀ ਹੈ। 25 ਦਿਨ ਹੋ ਗਏ ਆਪਾਂ ਬੈਠੇ ਆ ਬੜੀ ਸ਼ਾਂਤੀ ਦੇ ਨਾਲ, ਇਸੇ ਤਰ੍ਹਾਂ ਆਪਾਂ ਬੈਠੇ ਰਹਿਣਾ ਜਿੰਨਾ ਚਿਰ ਜਿਹੜੀ ਸ਼ਰਾਬ ਦੀ ਫੈਕਟਰੀ ਬੰਦ ਨਹੀਂ ਹੁੰਦੀ। ਆਪਾਂ ਇੱਥੋਂ ਇਸ ਫੈਕਟਰੀ ਬੰਦ ਕਰਵਾ ਕੇ ਹੀ ਉੱਠਣਾ ਹੈ। ਆਪਣੀ ਇੱਕੋ ਹੀ ਮੰਗ ਆ, ਸ਼ਰਾਬ ਫੈਕਟਰੀ ਬੰਦ। ਸਾਡੀ ਇੱਕੋ ਹੀ ਮੰਗ, ਫੈਕਟਰੀ ਬੰਦ। ਸਾਰੇ ਥੱਲੇ ਬੈਠ ਜਾਓ ਮੇਰੇ ਵੀਰ, ਬਾਬਾ ਜੀ ਆ ਰਹੇ ਆ। ਸੁਬਾਹ ਦਾ ਤੁਸੀਂ ਬਹੁਤ ਸਹਿਯੋਗ ਦਿੱਤਾ, 20-25 ਮਿੰਟ ਦੀ ਗੱਲ ਆ, ਹੋਰ ਸਹਿਯੋਗ ਦੇ ਦਿਓ। ਹੱਥ ਬੰਨ੍ਹ ਕੇ ਬੇਨਤੀ ਆ ਸਾਰੀ ਸੰਗਤ ਨੂੰ, ਬੈਠ ਜਾਓ। ਆ ਜਿਹੜੇ ਸੈਂਪਲ ਸੂੰਪਲ ਆ, ਚਲੋ ਅਸੀਂ ਉਮੀਦ ਕਰਦੇ ਹਾਂ ਵੀ ਐਨਜੀਟੀ ਟੀਮ ਆਈ ਆ, ਕਾਰਵਾਈ ਕਰਨਗੇ, ਪਰ ਜਿਹੜੀ ਸਹੀ ਕਾਰਵਾਈ ਪੈਣੀ ਹੈ ਉਹ ਆਪਣੇ ਗ੍ਰਾਮ ਪੰਚਾਇਤਾਂ ਦੀਆਂ ਜਿਹੜੀਆਂ ਜਥੇਬੰਦੀਆਂ ਬੈਠੀਆਂ, ਇਹਨਾਂ ਦੇ ਜਿਹੜਾ ਪ੍ਰਦਰਸ਼ਨ ਹੈ, ਜੇ ਆਪਾਂ ਇੱਥੇ ਬੈਠੇ ਰਹਾਂਗੇ ਤਾਂ ਫੈਕਟਰੀ ਬੰਦ ਹੋਣੀ ਆ ਵੀਰੋ। ਇਹ ਜਿਹੜਾ ਆਪਣਾ ਪ੍ਰਦਰਸ਼ਨ ਹੈ, ਇਹਨੇ ਮਾਲਪ੍ਰੋਸ ਦੀ ਜੜ ਪੱਟਣੀ ਹੈ। ਹੋਰ ਕੋਈ ਵੀ ਜਿਹੜੀ ਅਦਾਲਤ ਹੈ, ਸਾਰੀਆਂ ਇਹਨਾਂ ਨੇ ਖਰੀਦ ਲੈਣੀ ਹੈ।
ਕੋਈ ਵੀ ਜਿਹੜੇ ਆ ਪੋਲੂਸ਼ਨ ਵਾਲੇ ਸੈਂਪਲਿੰਗ ਲੈ ਕੇ ਗਏ, ਅਜੇ ਤਾਈਂ ਸਰਪੰਚ ਨੇ ਦੱਸਿਆ ਰਿਜ਼ਲਟ ਨਹੀਂ ਆਇਆ, ਕਿਉਂਕਿ ਇਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਆ। ਆਪਾਂ ਜੇ ਇਲਾਕਾ ਬਚਾਉਣਾ ਹੈ, ਇਲਾਕੇ ਨੂੰ ਹਰਿਆ ਭਰਿਆ ਕਰਨਾ ਹੈ, ਕਿਉਂਕਿ ਜਿਹੜਾ ਪਾਣੀ ਹੈ ਆ, ਮਖੂ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਧਰਤੀ ਵਾਲਾ ਪਾਣੀ ਹੈ ਨਾ, ਖਰਾਬ ਹੋ ਗਿਆ ਇੱਕ ਵਾਰ। ਇਹੋ ਜਿਹਾ ਕੋਈ ਵੀ ਟ੍ਰੀਟਮੈਂਟ ਪਲਾਂਟ ਨਹੀਂ ਬਣਿਆ ਵੀ ਜਿਹੜਾ ਇਹਨੂੰ ਸਹੀ ਕਰਦੇ ਪਾਣੀ ਨੂੰ। ਇੱਕ ਵਾਰ ਧਰਤੀ ਵਾਲੇ ਦੇ ਸਾਰੇ ਪੱਤਣਾਂ ਦਾ ਪਾਣੀ ਖਰਾਬ ਹੋ ਗਿਆ, ਉਸ ਤੋਂ ਬਾਅਦ ਉਸ ਚੀਜ਼ ਦਾ ਕੋਈ ਹੱਲ ਨਹੀਂ। ਆਪਦੇ ਇਲਾਕੇ ਨੂੰ ਬਚਾਉਣ ਦੇ ਲਈ, ਇਸ ਰੈੱਡ ਕੈਮੀਕਲ ਫੈਕਟਰੀ ਨੂੰ ਬੰਦ ਕਰਨ ਦੇ ਲਈ ਆਪਾਂ ਇੱਥੇ ਬੈਠ ਕੇ ਸੰਘਰਸ਼ ਕਰਨਾ ਹੈ, ਕਿਉਂਕਿ ਪ੍ਰਸ਼ਾਸਨ ਨੇ ਤੇ ਦੀਪ ਮਲਹੋਤਰੇ ਨੇ ਬੜੇ ਹੱਥਕੰਡੇ ਅਪਣਾਉਣੇ ਆ ਇਸ ਪ੍ਰੋਟੈਸਟ ਨੂੰ ਖਤਮ ਕਰਨ ਦੇ ਲਈ। 25 ਦਿਨਾਂ ਦੇ ਵਿੱਚ ਬਹੁਤ ਹੀ ਹਵਾਵਾਂ ਇਸ ਪ੍ਰੋਟੈਸਟ ਤੇ ਵਗੀਆਂ। ਨਿੱਤ ਕੋਈ ਨਵੀਂ ਹਵਾ ਵਗਦੀ ਹੈ ਇੱਥੇ ਪ੍ਰੋਟੈਸਟ ਤੇ। ਭਰਾਵੋ, ਹਵਾਵਾਂ ਨੇ ਵਗਣਾ, ਹਵਾਵਾਂ ਦਾ ਕੰਮ ਹੁੰਦਾ ਵਗਣਾ, ਪਰ ਸੂਰਮਿਆਂ ਦਾ ਕੰਮ ਹੁੰਦਾ ਖੜਨਾ। ਸਰਪੰਚ ਸਾਹਿਬ ਵੀ ਮਨਸੂਰਵਾਲ ਤੋਂ ਬੇਨਤੀ ਕਰਕੇ ਗਏ ਸੀ, ਜਦੋਂ ਉਹਨਾਂ ਨੇ ਆਪਦੇ ਜਿਹੜੇ ਆ ਸ਼ੁਰੂ ਕਰਨ ਤੋਂ ਪਹਿਲਾਂ ਭਾਸ਼ਣ ਬੋਲਿਆ ਸੀ, ਸੂਰਾ ਸੋ ਪਛਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਕੱਟ ਮਰੇ ਕਦੋਂ ਸਾਡੇ ਖੇਤ। ਭਰਾਵੋ, ਆਪਾਂ ਨਹੀਂ ਇੱਥੋਂ ਪਿੱਛੇ ਹਟਣਾ। ਆਪਾਂ ਜਿਹੜਾ ਸਰਪੰਚ ਸਾਹਿਬ ਦੱਸ ਕੇ ਗਏ ਆ, ਗੁਰੂ ਸਾਹਿਬ ਦੇ ਜਿਹੜੇ ਵਾਕ ਆ ਆਪਣੇ ਦੇ, ਉਹਨਾਂ ਤੇ ਆਪਾਂ ਪਹਿਰਾ ਦੇਣਾ। ਉਹਨਾਂ ਸ਼ਬਦਾਂ ਤੇ ਪਹਿਰਾ ਦੇ ਕੇ ਹੀ ਇਹ ਮੋਰਚਾ ਜਿਹੜਾ ਫਤਿਹ ਹੋਣਾ ਹੈ। ਆਪਾਂ ਓਨਾ ਚਿਰ ਇੱਥੋਂ ਨਹੀਂ ਉੱਠਣਾ ਜਿੰਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੁੰਦਾ, ਸ਼ਰਾਬ ਫੈਕਟਰੀ ਬੰਦ ਨਹੀਂ ਹੁੰਦੀ। ਇੱਕੋ ਹੀ ਮੰਗ, ਇੱਕੋ ਹੀ ਮੰਗ, ਇੱਕੋ ਹੀ ਮੰਗ, ਇੱਕੋ ਹੀ ਮੰਗ। ਭਰਾਵੋ, ਫੈਕਟਰੀ ਬੰਦ ਹੋਣੀ ਇੱਥੇ ਬੈਠ ਕੇ ਹੀ।